ਮਦਦ ਕੀਤੀ ਜਾਵੇ ਕਿਸੇ ਨਾਲ। ਇਕੱਲਾ ਹੁਣ ਇੰਨਾ ਖਰਚਾ ਬਹੁਤ ਜ਼ਿਆਦਾ ਦੱਸਦੇ ਜੀ ਇੰਡੀਆ ਬਾਡੀ ਲਿਆਉਣ ਦਾ, ਇਕੱਲੇ ਦੇ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ। ਮੈਂ ਪੰਜਾਬ ਗੌਰਮੈਂਟ ਤੋਂ, ਇੰਡੀਆ ਗੌਰਮੈਂਟ ਤੋਂ ਮੰਗ ਕਰਦਾ ਵੀ ਸਾਡੇ ਬੱਚੇ ਨੂੰ ਸਾਡੇ ਘਰ ਲਿਆਂਦਾ।
ਤੇ ਉਹਦੀ ਕਿਸੇ ਨਾ ਕਿਸੇ ਤਰੀਕੇ ਨਾਲ ਬੋਡੀ ਨੂੰ ਇੱਥੇ ਲਿਆਂਦਾ ਹੋਵੇ। ਅਸੀਂ ਜੋ ਅਸੀਂ ਕਰ ਸਕਦੇ ਮਦਦ, ਐਨ ਪੂਰੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕਰਾਂਗੇ ਉਹਨਾਂ ਮਦਦ। ਤੇ ਆਪਣੇ ਘਰ ਦੇ ਨਾਲ ਹੀ।
ਕਦੋਂ ਗਏ ਸੀਗੇ ਉਹ ਵਿਦੇਸ਼?
ਇਹ ਉੱਥੇ ਤੇ ਜੁਲਾਈ ਦੇ ਵਿੱਚ ਮੇਰੇ ਖਿਆਲ ਗਏ ਆ। ਸਾਡੇ ਕੋਲ ਥੋੜ੍ਹਾ ਚਿਰ ਪਹਿਲਾਂ ਫਿਰ ਰਹਿਣ ਲੱਗ ਪਿਆ ਸੀ, ਇੱਥੇ ਆ ਗਿਆ ਸੀ।
ਜੀ।
ਉਹਦਾ ਉੱਥੇ ਹੈ ਨਹੀਂ ਸੀ ਕੋਈ ਵੀ। ਤੇ ਇਹ ਆਪਣੇ ਸਾਡੇ ਪਰਿਵਾਰ ਚੋਂ ਹੀ ਨੇ ਟੱਬਰ ਜਿਹੜਾ ਹੈਗਾ, ਤੇ ਸਾਡੇ ਕੋਲ ਰਹਿ ਰਿਹਾ ਸੀਗਾ, ਸਾਰੀ ਦੇਖਭਾਲ ਸਾਡੇ ਅੰਦਰ ਹੀ ਸੀਗੀ। ਤੇ ਅਚਾਨਕ ਉਹ ਇਕੱਲਾ ਨਾਲ ਦੇ ਘਰ 'ਚ ਸੀਗਾ ਉੱਥੇ, ਉਹ ਭਤੀਜਾ ਮੇਰਾ ਦੇਖਣ ਗਿਆ ਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆਣ ਕੇ ਦੱਸਿਆ ਕਿ ਉਹ ਤਲਵਿੰਦਰ ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ, ਉਹ ਕੋਈ ਗੜਬੜ ਹੈ। ਫਿਰ ਐਂਬੂਲੈਂਸ ਕਾਲ ਕੀਤੀ ਤੇ ਉਹ ਆਏ ਤੇ ਉਹਨਾਂ ਨੇ ਉਹਨੂੰ ਡੈਡ ਘੋਸ਼ਿਤ ਕਰ ਦਿੱਤਾ। ਉਹ ਅਰੇਂਜ ਤੇ ਕਰ ਰਹੇ ਆ, ਪਰ ਇਹ ਗੱਲ ਪਰਿਵਾਰ ਤੁਸੀਂ ਦੇਖ ਰਹੇ ਆ ਕਿ ਇਸ ਪੋਜੀਸ਼ਨ ਦੇ ਵਿੱਚ ਹੈਗਾ, ਇਹਨਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਆ। ਜੋ ਵੀ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੀ ਜਿੰਨੀ ਹੈਲਪ ਕਰ ਸਕਦੀ ਉਹ ਕਰੇ ਪਲੀਜ਼, ਮੇਰੀ ਤੇ ਇਹੀ ਰਿਕੁਐਸਟ ਹੈ। ਬਾਕੀ ਜਿਹੜੇ ਆਪਣੇ ਸੱਜਣ ਹੈਗੇ, ਜਿੰਨੇ ਵੀ ਹੈਗੇ ਜਾਣਕਾਰ ਹੈ, ਸਾਰਿਆਂ ਨੂੰ ਕਿਹਾ ਗੋ ਫੰਡ।
ਵਿਦੇਸ਼ਾਂ ਦੀ ਧਰਤੀ ਤੇ ਪੰਜਾਬੀ ਨੌਜਵਾਨਾਂ ਦੀ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਵੱਡੀ ਘਟਨਾ ਕੈਨੇਡਾ ਦੀ ਧਰਤੀ ਤੇ ਘਟੀ ਹੈ, ਜਿੱਥੇ ਕੱਬਡੀ ਖਿਡਾਰੀ ਤਲਵਿੰਦਰ ਸਿੰਘ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਜਾਂਦੀ। ਦੱਸਣਾ ਬਣਦਾ ਹੈ ਕਿ ਇਹ ਨੌਜਵਾਨ ਕੱਬਡੀ ਖਿਡਾਰੀ ਕੈਨੇਡਾ ਦੀ ਧਰਤੀ ਤੇ ਕੱਬਡੀ ਖੇਡਣ ਗਿਆ ਸੀ ਤੇ ਇਸ ਨੂੰ ਜਲਦੀ ਹੀ ਪੰਜਾਬ ਪਰਤਾਉਣਾ ਸੀ, ਪਰ ਇਸ ਦਰਮਿਆਨ ਦਿਲ ਦਾ ਦੌਰਾ ਪੈਣ ਕਰਕੇ ਇਸ ਦੀ ਮੌਤ ਹੋ ਗਈ।
ਹਾਏ ਰੱਬਾ।
ਉਦੋਂ ਜਦ ਨੌਜਵਾਨ ਦੀ ਮੌਤ ਦੀ ਖਬਰ ਪਰਿਵਾਰਕ ਮੈਂਬਰਾਂ ਨੂੰ ਮਿਲੀ ਤਾਂ ਪਰਿਵਾਰਕ ਮੈਂਬਰਾਂ ਵਿੱਚ ਦੁੱਖ ਦਾ ਆਲਮ ਹੈ।
ਸਵਾ ਕੁ 5 ਮਹੀਨੇ ਹੋਏ।
ਫੋਨ ਤੇ ਕਦੋਂ ਗੱਲ ਹੋਈ ਸੀ ਤੁਹਾਡੇ ਨਾਲ?
ਇੱਕ ਦਿਨ ਪਹਿਲਾਂ ਹੋਈ ਸੀ।
ਕੀ ਕਹਿੰਦੇ ਸੀਗੇ? ਕੀ ਗੱਲ?
ਏਦਾਂ ਬੜੀਆਂ ਸੋਹਣੀਆਂ ਗੱਲਾਂ ਕਰਦਾ, ਨੋਰਮਲ ਹੱਸਦੇ ਖੇਡਦੇ, ਪਰਿਵਾਰਕ ਹੀ ਗੱਲਾਂ ਕਰਦਾ ਸੀ। ਮੰਮੀ ਟੈਨਸ਼ਨ ਨਾ ਲਈ, ਏਦਾਂ ਕਰਨਾ ਆਪਾਂ, ਏਦਾਂ ਕਰਨਾ। ਕੁਆਰਾ ਹੀ ਸੀ ਹਜੇ।
ਪਰਿਵਾਰ ਚ ਕੌਣ ਕੌਣ ਹੈ?
ਦੋ ਬੇਟੀਆਂ ਵੱਡੀਆਂ, ਛੋਟਾ ਹੀ ਛੋਟਾ ਸੀ ਪੁੱਤ ਮੇਰਾ। ਮੈਨੂੰ ਨਹੀਂ ਸੀ ਪਤਾ, ਇੱਥੇ ਪਿੰਡ 'ਚ ਪਤਾ ਸੀ ਮੈਨੂੰ ਤਾਂ ਜਾ ਕੇ 3 ਵਜੇ ਪਤਾ ਲੱਗਾ। ਹਾਏ, ਮੈਨੂੰ ਨਹੀਂ ਕਿਸੇ ਨੇ ਵੀ ਦੱਸਿਆ।
ਹਰ ਮਾਂ ਪਿਓ ਨੂੰ ਆਪਣੇ ਬੱਚਿਆਂ ਤੇ ਬੜੀਆਂ ਉਮੀਦਾਂ ਹੁੰਦੀਆਂ। ਕੀ ਉਮੀਦ ਰੱਖੀ ਸੀਗੀ ਤੁਸੀਂ?
ਬਹੁਤ ਜ਼ਿਆਦਾ ਉਮੀਦ ਸੀ, ਬਹੁਤ ਰੀਝਾਂ ਸੀ ਪੁੱਤ ਦੇ ਨਾਲ। ਬਹੁਤ ਗੱਲਾਂ ਕਰਦਾ ਹੁੰਦਾ ਸੀ, ਮੰਮੀ ਏਦਾਂ ਕਰਨਾ ਆਪਾਂ, ਘਰ ਦੀਆਂ ਗੱਲਾਂ ਕਰੀ ਜਾਣੀਆਂ, ਏਦਾਂ ਮੰਮੀ ਕਰਾਂਗੇ, ਏਦਾਂ ਕੰਮ ਕਰਾਂਗੇ।
ਕਬੱਡੀ ਖੇਡਦੇ ਸੀਗੇ, ਬਹੁਤ ਅੱਛੇ ਪਲੇਅਰ ਸੀਗੇ ਉਹਨਾਂ ਦੇ ਆਪਣੇ।
ਨੈਸ਼ਨਲ ਪੱਧਰ ਕਿ ਇੰਟਰਨੈਸ਼ਨਲ?
ਇੰਟਰਨੈਸ਼ਨਲ ਪੱਧਰ ਤੇ ਕਬੱਡੀ ਦਾ ਪਲੇਅਰ ਸੀਗਾ।
ਘਟਨਾ ਇਹ ਅਟੈਕ ਜਿੱਦਾਂ ਮੁੰਡੇ ਦੇ ਕੋਈ ਹੋਇਆ ਜੀ, ਦੱਸਦੇ ਆ। ਇਹ ਮਤਲਬ ਇਕੱਲਾ ਸੀਗਾ ਉੱਥੇ ਕਮਰੇ ਦੇ ਵਿੱਚ। ਜਦੋਂ ਇਹਨਾਂ ਨੇ ਕਿਸੇ ਨੇ ਵੇਖਿਆ ਵਾ ਤਾਂ ਉਸ ਟਾਈਮ ਇਹਦੀ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ, ਉਹ ਤੋਂ 3-4 ਘੰਟੇ ਬਾਅਦ ਚ ਇਹਦੀ ਮੌਤ ਹੋ ਗਈ ਆ ਜੀ।
ਤੇ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ?
ਸਾਨੂੰ ਨੈੱਟ ਰਾਹੀਂ, ਨੈੱਟ ਤੇ ਪਾਇਆ ਜੀ। ਉਹ ਤੋਂ ਪਹਿਲਾਂ ਕਿਸੇ ਨੇ, ਆਮ ਲੋਕਾਂ ਨੂੰ ਪਤਾ ਲੱਗ ਗਿਆ, ਸਾਨੂੰ ਐਹਲੇ ਜਾ ਕੇ ਪਤਾ ਲੱਗਾ, ਲੇਟ ਲੱਗਾ ਪਤਾ ਬਹੁਤ, ਸਾਨੂੰ ਦੱਸੇ ਨਾ ਕੋਈ।
ਤੁਸੀਂ ਉੱਥੇ ਪਹੁੰਚ ਕੀਤੀ ਕਿਸੇ ਵਿਅਕਤੀ ਨਾਲ?
ਸਾਡੀ ਹਾਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ। ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਸੀ, ਉਹ ਵੀ ਮੁੰਡਾ ਇੱਥੇ ਇੰਡੀਆ ਆਇਆ ਹੋਇਆ ਸੀਗਾ ਤੇ ਹਾਲੇ ਤੱਕ ਸਾਡੀ ਉਹਨਾਂ ਹੁਣ ਕਲੱਬ ਵਾਲਿਆਂ ਮੁੰਡਿਆਂ ਨਾਲ ਗੱਲ ਹੋਈ ਆ ਜੀ ਕੱਲ੍ਹ ਦੀ ਕੁਛ। ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜੇ ਆ ਕਾਗਜ਼ ਪੱਤਰ, ਨੋਟਰੀ ਟੈਸਟ ਕਰਾ ਕੇ ਵੀ। ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ, ਉਹ ਕੋਸ਼ਿਸ਼ ਕਰਨ ਰਹੇ ਆ ਜੀ ਉੱਥੇ। ਇਹ ਬਿੱਲਾ ਤੇ ਇੱਧਰ ਆਇਆ ਹੋਇਆ ਸੀਗਾ ਜੀ, ਇਹ ਜਿਹਦੇ ਰੂਮ 'ਚ ਰਹਿੰਦੇ ਸੀਗੇ, ਇਹ ਮੌਕੇ ਤੇ ਹੈ ਨਹੀਂ ਸੀ। ਉਹਨਾਂ ਨਾਲ ਹੋਈ ਆ ਗੱਲ ਜੀ, ਉਹ ਇਹੋ ਹੀ ਆ ਵੀ ਇਹ ਕਹਿੰਦੇ ਵੀ ਉਹ ਅਸੀਂ ਉਹਨੂੰ ਕਿਹਾ ਵਾ, ਉੱਠਿਆ ਕਹਿੰਦੇ ਇੱਕ ਵਾਰੀ, ਤੇ ਇਹਨਾਂ ਨੂੰ ਕਿਹਾ ਵੀ ਉਹ ਮੁੰਡਾ ਨਾਲ ਦਾ ਕਿਤੇ ਗੁਰਦੁਆਰੇ ਚੱਲਿਆ ਸੀ। ਉਹਨੇ ਕਹਿੰਦਾ ਗੁਰਦੁਆਰੇ ਚੱਲੀਏ, ਕਹਿੰਦਾ ਨਹੀਂ ਮੈਂ ਲੰਮਾ ਪੈਣਾ ਵਾ। ਇਹ ਕਰਿਆ ਦੁਬਾਰਾ ਲੰਮਾ ਕਹਿੰਦੇ ਪੈ ਗਿਆ ਜੀ। ਮੁੜ ਕੇ ਇਹਨੂੰ ਜਦੋਂ ਡੈਥ ਹੋਈ ਤੋਂ ਵੇਖਿਆ ਜੀ ਇਹਨੂੰ।
ਤਲਵਿੰਦਰ ਸਿੰਘ ਦਾ ਜਿਹੜਾ ਮ੍ਰਿਤਕ ਸਰੀਰ ਆ, ਕੀ ਤੁਸੀਂ ਭਾਰਤ ਲਿਆਓਗੇ?
ਮੈਂ ਆਪਣੇ ਗਵਰਨਮੈਂਟ ਕੋ, ਇੰਡੀਆ ਗਵਰਨਮੈਂਟ ਕੋ ਮੰਗ ਕਰਦਾ ਜੀ ਵੀ ਮੇਰਾ ਇਕੱਲਾ ਬੱਚਾ ਵਾ।
ਪਰਿਵਾਰ ਚ ਕੌਣ ਕੌਣ ਹੈ?
ਦੋ ਬੇਟੀਆਂ ਵੱਡੀਆਂ ਜੀ।